ਸਾਧ ਸੰਗਤ ਜੀ, ਅੱਜ ਦਰਸ਼ਨ ਕਰਦੇ ਹਾਂ ਧੰਨ ਧੰਨ ਬਾਬਾ ਫ਼ਰੀਦ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਦੇ। ਤੇ ਫਰੀਦਕੋਟ ਦਾ ਨਾਮ ਪਹਿਲਾਂ ਕੀ ਸੀ? ਜੋ ਇੱਥੇ ਕਿਲ੍ਹਾ ਹੈ, ਉਸ ਦਾ ਤੇ ਸ਼ਹਿਰ ਦਾ ਇਤਿਹਾਸ 12ਵੀਂ ਸਦੀ ਨਾਲ ਜੁੜਿਆ ਹੋਇਆ ਹੈ। 12ਵੀਂ ਸਦੀ ਦੇ ਅੰਤ ਵਿੱਚ ਕਿਲ੍ਹੇ ਦਾ ਨਾਮ ਇੱਥੋਂ ਦੇ ਚੌਧਰੀ ਮੋਹਕਲ ਦੇਵ ਦੇ ਨਾਂ ਤੇ ਮੋਕਲ ਨਗਰ ਸੀ। ਧੰਨ ਧੰਨ ਬਾਬਾ ਫ਼ਰੀਦ ਜੀ ਦੇ ਚਰਨ ਪਾਉਣ ਤੋਂ ਮਗਰੋਂ ਚੌਧਰੀ ਮੋਕਲ ਦੇਵ ਨੇ ਇਸ ਸ਼ਹਿਰ ਦਾ ਨਾਮ ਬਾਬਾ ਫ਼ਰੀਦ ਜੀ ਦੇ ਨਾਮ ਤੇ ਫਰੀਦਕੋਟ ਰੱਖ ਦਿੱਤਾ। ਬਾਬਾ ਫ਼ਰੀਦ ਜੀ ਦਾ ਪਵਿੱਤਰ ਤਪ ਸਥਾਨ ਇਸ ਸ਼ਹਿਰ ਦੇ ਕਿਲ੍ਹੇ ਵਿੱਚ ਸੁਸ਼ੋਭਿਤ ਹੈ। ਆਜੋ ਸਾਧ ਸੰਗਤ ਜੀ, ਹੁਣ ਦਰਸ਼ਨ ਕਰਦੇ ਹਾਂ ਧੰਨ ਧੰਨ ਬਾਬਾ ਫ਼ਰੀਦ ਜੀ ਦੇ ਟਿੱਲੇ ਦੇ। ਇਹ ਹੈ ਜੀ ਜੋੜਾ ਘਰ, ਇੱਥੇ ਜੋੜੇ ਜਮ੍ਹਾਂ ਕਰਦੇ ਨੇ। ਸਾਧ ਸੰਗਤ ਜੀ, ਇੱਥੇ ਹਰ ਵੀਰਵਾਰ ਤੇ ਐਤਵਾਰ ਬਹੁਤ ਹੀ ਸੰਗਤ ਆਉਂਦੀ ਹੈ ਤੇ ਆਪਣੀਆਂ ਮਨੋਕਾਮਨਾ ਪਾਉਂਦੀ ਹੈ। ਸਾਧ ਸੰਗਤ ਜੀ, ਦਰਸ਼ਨ ਕਰੋ। ਤੇ ਇਸ ਅਸਥਾਨ ਤੋਂ 3-4 ਕਿਲੋਮੀਟਰ ਤੇ ਗੋਦੜੀ ਸਾਹਿਬ ਗੁਰਦੁਆਰਾ ਸਾਹਿਬ ਹੈ। ਉੱਥੇ ਹੀ ਬਾਬਾ ਜੀ ਨੂੰ ਬਾਬਾ ਜੀ ਦੇ ਗੁਰੂ ਜੀ ਨੇ ਗੋਦੜੀ ਬਖਸ਼ੀ ਸੀ ਤੇ ਗੁਰੂ ਸਾਹਿਬ ਜੀ ਨੇ ਉੱਥੇ ਹੀ ਗੋਦੜੀ ਲਾਹੀ ਸੀ ਤੇ ਉੱਥੇ ਹੀ 40 ਦਿਨ ਭਗਤੀ ਕੀਤੀ ਸੀ। ਸਾਧ ਸੰਗਤ ਜੀ, ਇਹ ਜੋ ਵਣ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਵਣ ਨਾਲ ਬਾਬਾ ਫ਼ਰੀਦ ਜੀ ਤੋਂ ਜਦ ਫਰੀਦਕੋਟ ਦੇ ਰਾਜੇ ਨੇ ਗਾਰੇ ਦਾ ਕੰਮ ਕਰਵਾਇਆ ਸੀ ਤਾਂ ਬਾਬਾ ਫ਼ਰੀਦ ਜੀ ਦੇ ਉਂਗਲਾਂ ਨੂੰ ਗਾਰਾ ਲੱਗਿਆ ਹੋਇਆ ਸੀ ਤੇ ਉਹ ਵਣ ਦੇ ਨਾਲ ਉਂਗਲਾਂ ਲੱਗ ਗਈਆਂ ਸੀ, ਜੋ ਕਿ ਅੱਜ ਉਹ ਲੱਕੜ ਇਸ ਜਗ੍ਹਾ ਤੇ ਸੁਸ਼ੋਭਿਤ ਹੈ। ਸਾਧ ਸੰਗਤ ਜੀ, ਦਰਸ਼ਨ ਕਰੋ। ਵਾਹਿਗੁਰੂ ਜੀ। ਇਹ ਉਹੀ ਲੱਕੜ ਹੈ। ਸਾਧ ਸੰਗਤ ਜੀ, ਇੱਥੇ ਜਦ ਆਓ, ਇਸ ਦੇ ਨਾਲ ਉਂਗਲਾਂ ਦੇ ਨਿਸ਼ਾਨ ਹਨ। ਸਾਧ ਸੰਗਤ ਜੀ, ਇੱਥੇ ਮਿਸ਼ਰੀ ਤੇ ਸ਼ੱਕਰ ਦਾ ਪ੍ਰਸ਼ਾਦ ਚੜ੍ਹਾਇਆ ਜਾਂਦਾ ਹੈ ਤੇ ਸੰਗਤਾਂ ਨੂੰ ਵਰਤਾਇਆ ਜਾਂਦਾ ਹੈ। ਸਾਧ ਸੰਗਤ ਜੀ, ਇਸ ਜਗ੍ਹਾ ਤੇ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਹੈ। ਜ਼ਰੂਰ ਆ ਕੇ ਦਰਸ਼ਨ ਕਰਨਾ। ਵਾਹਿਗੁਰੂ। ਸਾਧ ਸੰਗਤ ਜੀ, ਬਹੁਤ ਹੀ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ ਹੈ ਤੇ ਆਪਣੀਆਂ ਮਨੋਕਾਮਨਾ ਭਾਵਨਾ ਪੂਰੀਆਂ ਪਾਉਂਦੀ ਹੈ। ਵਾਹਿਗੁਰੂ। ਸਾਧ ਸੰਗਤ ਜੀ, ਇੱਥੇ ਦਰਬਾਰ ਸਾਹਿਬ ਵੀ ਸੁਸ਼ੋਭਿਤ ਹੈ। ਆਜੋ ਦਰਸ਼ਨ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਇੱਥੇ ਕੜਾਹ ਪ੍ਰਸ਼ਾਦ ਚੜ੍ਹਾਇਆ ਤੇ ਛਕਾਇਆ ਜਾਂਦਾ ਹੈ ਜੀ। ਸਾਧ ਸੰਗਤ ਜੀ, ਇਹ ਹੈ ਜੀ ਗੁਰੂ ਕਾ ਲੰਗਰ। ਇਹ 24 ਘੰਟੇ ਅਤੁੱਟ ਵਰਤਾਇਆ ਜਾਂਦਾ ਹੈ ਜੀ, ਛਕਾਇਆ ਜਾਂਦਾ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ।